ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਸਾਤ ਗੁਣ ਕਾ ਨਾਹੀ ਪਰਵੇਸਾ, ਜਹ ਏਕ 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 ਭਗਵੰਤਾ, ਤਹ ਕੌਣ ਚਿੰਤ ਕਿਉ ਵਿਸਾਰ। ਜਦ ਸੁਭਾਵ ਤਾ ਸ੍ਰਿਸ਼ਟ ਪਾਏ, ਆਪਣਾ ਭਾਣਾ ਲੈ ਸਮਾਏ। ਤਮ ਤੇ ਭਿਨ ਨਹੀਂ ਕਿਛ ਹੋਇ, ਆਪਨ ਸੋ ਸੋ ਜਗਤ ਪਰ ਜਤ ਪ੍ਰਭ ਜੀਵ ਆਪ ਬੁਝਾਏ। ਸਚ ਨਾਮ ਸੋਈ ਜਨ।
ਲੈ ਤੂੰ ਆਇਆ ਰਾਮ ਨਾਮ ਸੰਤ ਫਲ ਪਾਇਆ। ਹਰਿ ਮਾਨਿਓ ਮਨ ਮੋਹਨ ਰਾਮ ਨਾਮ ਹੈ ਪ੍ਰੇਮ ਹੈ ਜੋਤ। ਏ ਵਪਾਰ ਹੈ ਲਾਭ ਪਾਰੇ ਨਾਨਕ ਆਖੈ ਸਭ ਬਲਿਹਾਰੀ। ਸਾਧ ਸਾਧ ਕੇ ਤੁਧ ਪ੍ਰਿਓ ਆਪ ਕੋ ਆਪਣਾ ਕਰਮ ਮਤ ਮੈਂ ਪੈ ਵੇਸੈ। ਸਾਧੂ ਕੈ ਕੋਟ ਉਪਦੇਸ਼ੈ ਬਹੁਤ ਸਤ ਉਪਦੇਸ਼ ਜਿਨ ਕੋ ਦੇ। ਮੋਹ ਮਾਇਆ ਕੇ ਸੰਗ ਨਾ ਲੇਵ, ਮਨ ਮੈਂ ਰਾਖੇ ਹਰ ਹਰ ਏਕ। ਅੰਧਕਾਰ ਦੀਪ ਕਬਰ ਕਾਚੈ ਨਾਨਕ।
ਆਪਣੇ ਆਪ ਆਪ ਪਤਿਆਰਾ, ਤਹ ਕੌਣ ਕਥਾ ਕੌਣ ਸੁਣੈ ਹਾਰਾ। ਬਹੁ ਬੇਅੰਤਾ ਉਚਤ ਉਚਾ, ਨਾਨਕਾ ਬਸੋ ਆਪੇ ਪਹੁੰਚਾ। ਜਹ ਆਪ ਰਚਿਓ ਪਰਪੰਚਕਾਰ, ਤੇ ਗੁਣ ਮੈਂ ਕੀਨੋ ਵਿਸਤਾਰ। ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਬੰਛਾਵਤ। ਜੇ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਵਿਸਤਾਰ। ਅਸ਼ਟਪਦੀ।
ਇਸ ਬਿਲਡਿੰਗ ਨੂੰ ਨਵਾਂ ਰੂਪ ਦਿੱਤਾ। ਸੋ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਹੁਣ ਇਸੇ ਸਕੂਲ ਦੇ ਬੱਚਿਆਂ ਵੱਲੋਂ ਗੁਰ ਸ਼ਬਦ ਨਾਲ ਜੋੜਿਆ ਜਾਵੇਗਾ। ਸੋ ਸਾਰੀ ਸੰਗਤ ਨੇ ਨਾਲ ਬੋਲ ਕੇ ਸਹਿਯੋਗ ਦੇਣਾ ਜੀ। ਮੈਂ ਤਾਂ ਦੀਵਾਨ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝੀ ਪਾਸ। ਤੇਰੀ ਸੇ ਮੁਕਤ ਭੁਗਤ ਜਗਤ ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਜਿਸ
ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਜਿੰਦਾ
ਸਦਾ ਹਰ ਨਾਮ ਹਰ ਨਾਰੋ ਤੂੰ ਮਨ ਮੇ ਦੁਖ ਸਭ ਵਿਸਾਰੀਆਂ। ਅੰਗੀਕਾਰੋ ਤੇਰੇ ਤੇ ਕਾਜ ਸਭ ਸਵਾਰ। ਸਭਨਾ ਕਲਾ ਸਮਰੱਥ ਸੁਆਮੀ ਦੁਖ ਮਨਹੁ ਵਿਸਾਰੇ। ਕਹੇ ਨਾਨਕ ਮਨ ਮੇ ਸਦਾ ਰਹੋ ਹਰ ਨਾਲ।
ਸ਼੍ਰੀ ਵਾਹਿਗੁਰੂ ਜੀ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ। ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ, ਜਾ ਕੀ ਪ੍ਰਭ ਆਗੇ ਅਰਦਾਸ। ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਇ। ਤਿਸ ਪ੍ਰਭ ਤਿਆਗ ਔਰ ਕਤ ਰਚੋ, ਜੋ ਸਭ ਮਹਿ ਰਹਿਆ ਸਮਾਈ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨ ਜਾਇ।
ਤੀਰਥ ਗੋਪਾਲਾ ਸਾਧ ਸੰਗ ਮਿਲ ਨਾਮ ਧਿਆਓ, ਪੂਰਨ ਹੋਵੇ ਘਾਲਾ। ਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੈ। ਸਾਰ ਸਮਾਲੈ ਨਿਤ ਪ੍ਰਤਪਾਲੈ, ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ।
ਪਿੱਛੇ ਦੇ ਸਾਰੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਗੋਬਿੰਦ ਰਾਏ। ਅ, Nakodar ਦੇ ਪਿੰਡ ਮਹਿਮਾ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅਸੀਂ ਇਸ ਵੇਲੇ ਖੜ੍ਹੇ ਹਾਂ, ਜਿੱਥੇ ਹੈੱਡਮਾਸਟਰ ਸਰਦਾਰ ਜਸਵੰਤ ਸਿੰਘ ਰੌਲੀ ਜੀ, ਜਿਹੜੇ ਇਹ, ਜਿਹੜੇ ਹਮੇਸ਼ਾ ਉਪਰਾਲੇ ਨਵੇਂ ਤੋਂ ਨਵੇਂ ਕਰਦੇ ਰਹਿੰਦੇ ਆ, ਸੋ ਉਹਨਾਂ ਦੇ ਉਪਰਾਲੇ ਸਦਕਾ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਦਕਾ ਇਸ ਪ੍ਰਾਇਮਰੀ ਸਕੂਲ ਦੀ ਜਿਹੜੀ ਨਵੀਂ ਬਿਲਡਿੰਗ ਬਣੀ ਆ, ਸੋ ਨਵੇਂ ਸਾਲ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਆਓ ਗੱਲਬਾਤ ਕਰਦੇ ਹਾਂ ਹੈੱਡਮਾਸਟਰ ਸਾਹਿਬ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਆਪਣੇ ਮਹਿਮਾ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਦੀ ਨਵੀਂ ਬਿਲਡਿੰਗ ਵਿੱਚ ਅੱਜ ਅ, ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ, ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਤੇ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਸਾਲ ਦੇ ਸੰਬੰਧ ਅਤੇ ਨਵੀਂ ਜਿਹੜੀ ਬਿਲਡਿੰਗ ਬੱਚਿਆਂ ਨੂੰ ਸਮਰਪਿਤ ਕਰਦੇ ਹੋਏ ਨਗਰ ਨਿਵਾਸੀਆਂ ਨੇ, ਐਨ ਆਰ ਆਈ ਭਰਾਵਾਂ ਨੇ ਰਲ ਕੇ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ, ਜਿਹਦੇ ਵਿੱਚ ਨਗਰ ਪੰਚਾਇਤ ਤੇ ਐਨ ਆਰ ਆਈ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਉਹਦੇ ਸ਼ੁਭ ਮਹੂਰਤ ਨੂੰ ਮੁੱਖ ਰੱਖਦੇ ਹੋਏ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਵਾ ਕੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ।
ਸਰ, ਤੁਸੀਂ ਪੜ੍ਹਾਈ ਦੇ ਨਾਲ ਨਾਲ ਇਹ ਇੱਕ ਬਹੁਤ ਵਧੀਆ ਤਰੀਕੇ ਨਾਲ ਉਪਰਾਲੇ ਕਰਦੇ ਰਹੇ ਹੋ, ਕਿਉਂਕਿ ਪਿਛਲੇ ਸਕੂਲ ਦੇ ਵਿੱਚ ਵੀ ਮਹਿਤਪੁਰ ਏਰੀਆ ਦੇ ਵਿੱਚ ਸਕੂਲ ਸੀ ਤੇ ਉੱਥੇ ਵੀ ਤੁਸੀਂ ਬਹੁਤ ਵਧੀਆ ਆਪਣਾ ਯੋਗਦਾਨ ਪਾ ਕੇ ਆਏ ਹੋ। ਇਹ ਕਿੱਦਾਂ, ਮਤਲਬ ਤੁਸੀਂ ਮਨ ਨੂੰ ਇੱਕ ਸੰਤੁਸ਼ਟੀ ਮਿਲਦੀ ਜਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕੁਛ ਕੀ ਦੇਣਾ ਹੈ?
ਬਸ ਜੀ, ਦੇਖੋ ਜੀ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਸਦਕਾ ਹੀ ਹੁੰਦਾ। ਅਸੀਂ ਕਹਿੰਦੇ ਵੀ ਜਿੱਥੇ ਅਸੀਂ ਸਰਕਾਰ ਕੋਲ ਤਨਖਾਹ ਲੈਂਦੇ ਹਾਂ, ਉਹਦੇ ਨਾਲ ਨਾਲ ਜਿਹੜੇ ਇਹ ਸਮਾਜਿਕ ਕੰਮ ਸਾਡਾ ਆਪਣਾ ਕੰਮ ਆ ਜੀ, ਉਹਦੇ ਨਾਲ ਨਗਰ ਨਿਵਾਸੀਆਂ ਨੂੰ, ਬੱਚਿਆਂ ਨੂੰ ਜੋੜ ਕੇ ਵੱਧ ਤੋਂ ਵੱਧ ਉਪਰਾਲੇ ਕੀਤੇ ਜਾਂਦੇ ਆ ਤਾਂ ਕਿ ਕਿਸੇ ਨਾ ਕਿਸੇ ਬੱਚੇ ਦਾ ਭਵਿੱਖ ਸਵਾਰਿਆ ਜਾ ਸਕੇ।
Thank you sir.
Thank you.